ਜਿਵੇਂ ਆਪਾਂ ਕਹਿੰਦੇ ਹਾਂ ਨਾ ਹੁਣ ਵੱਡੇ ਕਲਾਕਾਰਾਂ ਦਾ ਜਿਹੜਾ ਇਕੱਠ ਆ ਜਾਂ ਕਰੇਜ਼ ਸਟਾਰਡਮ ਆ, ਗੁਰਦਾਸ ਮਾਨ, ਦਲਜੀਤ ਦੋਸਾਂਝ ਦੀ ਕਹਿ ਲਓ, ਇਸ ਤਰ੍ਹਾਂ ਅਸੀਂ Shiv ਦੀ ਸ਼ਾਇਰ ਦੀ ਜਿਹੜੀ ਦੇਖੀ ਉੱਥੇ।
ਜੀ ਜੀ
ਉਦੋਂ ਆਟੋਗ੍ਰਾਫ ਦਾ ਜ਼ਮਾਨਾ ਸੀ, ਆ ਮੋਬਾਈਲ ਮੋਬਾਈਲ ਹੈ ਨਹੀਂ ਸੀ, ਫੋਟੋਆਂ ਦਾ ਨਹੀਂ ਸੀਗਾ।
ਬਿਲਕੁਲ ਬਿਲਕੁਲ ਹਾਂ, ਆਟੋਗ੍ਰਾਫ ਹੀ ਸਿਗਨੇਚਰ ਲੈ ਲੈਣੇ ਜੀ।
ਅਤੇ ਜਦੋਂ ਇੱਕ ਤਾਂ ਪਹਿਲਾਂ ਜਦੋਂ ਇਹਨੇ ਗਾਇਆ ਕੁੜੀਆਂ ਬੁੜੀਆਂ ਰੋਂਦੀਆਂ ਦੇਖੀਆਂ ਸੀ ਜਿਹੜੀਆਂ, ਉਸ ਤੋਂ ਬਾਅਦ ਸਟੇਜ 'ਤੇ ਸਾਨੂੰ ਵੀ ਸੀ Shiv ਨੂੰ ਨੇੜਿਓਂ ਜਾ ਕੇ ਹੋਰ ਨੇੜਿਓਂ ਦੇਖ ਲਈਏ, ਦੇਖਿਆ ਤਾਂ ਪਹਿਲਾਂ ਵੀ ਸੀਗਾ ਵੀ ਹੋਰ ਨੇੜਿਓਂ ਦੇਖ ਲਈਏ।
ਜੀ ਜੀ
ਉੱਥੇ ਫਿਰ ਜਿਹੜੇ ਆਟੋਗ੍ਰਾਫ ਵਾਲੇ ਦਾ ਮੁੰਡੇ ਕੁੜੀਆਂ ਦਾ ਇਹਦੇ ਦੁਆਲੇ ਓਏ ਹੋਏ ਹੋਏ ਇਕੱਠ, ਅਤੇ ਕੋਈ ਇਹਦੀ ਕੱਛ ਦੇ ਥੱਲੇ ਦੀ ਕਾਗਜ਼ ਜਿਹਾ ਕੱਢਦਾ, ਕੋਈ ਉੱਤੋਂ ਦੀ ਡਾਇਰੀ ਕੱਢਦਾ, ਜਿਵੇਂ ਭਰੀ ਹੋਈ ਬੱਸ 'ਚ ਕੰਡਕਟਰ ਟਿਕਟਾਂ ਕੱਟਦਾ ਹੁੰਦਾ ਨਾ, ਅਤੇ ਇਹ ਐਂ ਝੂਲ ਰਿਹਾ ਸੀ ਲੋਕਾਂ ਦੇ ਲੋਕਾਂ ਦੇ ਆਸਰੇ ਹੀ ਖੜ੍ਹਾ ਸੀ, ਲੋਕਾਂ ਦੇ ਆਸਰੇ ਐਂ ਖੜ੍ਹਾ ਸੀਗਾ।
ਲੋਕਾਂ ਦੇ ਸਹਾਰੇ ਹੀ।
ਅਤੇ ਆਟੋਗ੍ਰਾਫ ਵੀ ਚੱਜ ਨਾਲ ਦਸਤਖਤ ਵੀ ਨਹੀਂ ਸੀ ਹੋ ਰਹੇ ਉਦੋਂ,
ਇੰਨਾ ਕਰੇਜ ਸੀ Shiv ਦਾ।
ਇੰਨਾ ਕਰੇਜ਼ ਸੀ।
ਤੁਸੀਂ ਆਪ ਮਹਿਫਲ ਦਾ ਆਨੰਦ ਮਾਣਿਆ ਜੀ
ਹਾਂਜੀ ਹਾਂਜੀ। ਇੱਕ ਵਾਰ ਅਸੀਂ ਫਿਰ ਖਾ ਖਾਲਸਾ, ਉਸ ਤੋਂ ਪਹਿਲਾਂ ਅਸੀਂ ਖਾਲਸਾ ਕਾਲਜ ਬਕਾਇਦਾ ਇਹਨੂੰ ਸੱਦਿਆ ਸੀ, ਅਤੇ ਉੱਥੇ ਇਹ ਬਕਾਇਦਾ ਧਾਰਮਿਕ, ਹਾਲਾਂਕਿ ਉੱਥੇ ਸਮਾਗਮ ਸੀ, ਪਰ ਲੋਕਾਂ ਨੇ ਡਿਮਾਂਡ ਕਰ ਲਈ, ਕਹਿੰਦਾ ਆਪਦੇ ਟੀਚਰਾਂ ਨੂੰ ਪੁੱਛ ਲਓ।
ਸਟੂਡੈਂਟ ਲਾਈਫ ਦੇ ਵਿੱਚ। ਜੀ ਜੀ
ਉਹਨਾਂ ਨੇ ਕਹਿ ਤਾ ਜੀ। ਇਹ ਆਰਤੀ ਕਿਤਾਬ ਇਹਦੀ ਛਪੀ ਸੀ ਨਵੀਂ ਨਵੀਂ, ਅਜੇ ਲੈ ਕੇ ਆਇਆ ਸੀਗਾ ਲਾਹੌਰ ਬੁੱਕ ਸ਼ਾਪ ਤੋਂ, ਉਹਦੇ ਵਿੱਚ ਉਹਨੇ ਇੱਕ ਦੋ ਧਾਰਮਿਕ ਆਈਟਮਾਂ ਸੁਣਾਈਆਂ। ਬਸ ਫੇਰ ਤਾਂ ਉੱਥੇ ਹੀ ਆ ਗਿਆ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਮੈਨੂੰ ਤੇਰਾ ਸ਼ਵਾਬ ਲੈ ਬੈਠਾ।
ਕੀ ਪੁੱਛਦੇ ਨੇ
ਅਤੇ ਉਦੋਂ ਇੱਕ ਹੋਰ ਜੇ ਲੱਗਦੇ ਹੱਥ ਦੱਸਦੇ ਆ, ਕਹਿੰਦੇ ਆ ਨਾ ਸਿੰਗਰਾਂ ਦੀ ਆਮ ਸਿੰਗਰਾਂ ਬਾਰੇ ਜੁੜਿਆ ਹੋਇਆ, ਪੈਸੇ ਲੈ ਕੇ ਸਟੇਜ 'ਤੇ ਚੜ੍ਹਦੇ ਆ।
ਜੀ
ਅਸੀਂ ਭੁੱਲਰ ਭਾਜੀ ਉਦੋਂ ਦੇਖਿਆ Shiv kumar ਐਂਬੈਸਡਰ ਗੱਡੀ ਇੱਥੋਂ, ਇੱਥੇ ਬੈਂਕ 'ਚ ਨੌਕਰੀ ਕਰਦਾ ਸੀ ਚੰਡੀਗੜ੍ਹ, ਚੰਡੀਗੜ੍ਹੋਂ ਕਰਕੇ ਗਿਆ।
ਜੀ।
ਅਸੀਂ ਭੱਜ ਕੇ ਸਟੂਡੈਂਟ ਇੰਚਾਰਜ ਸੀਗੇ ਲੇਖਕ ਸਭਾ ਦੇ, ਸਾਡੇ ਇੰਚਾਰਜ ਸੀਗੇ ਡਾਕਟਰ ਐਸ ਪੀ ਸਿੰਘ ਅਤੇ ਪ੍ਰੋਫੈਸਰ ਜੋਗਿੰਦਰ ਸਿੰਘ ਛਾਬੜਾ।
ਜੀ।
ਅਸੀਂ ਭੱਜ ਕੇ ਜਾ ਕੇ Shiv ਨੂੰ ਰਿਸੀਵ ਕੀਤਾ ਅਤੇ ਉਹ ਪਿਛਲੀ ਸੀਟ 'ਤੇ ਬੈਠੇ, ਕਹਿੰਦਾ ਵੀ ਪਹਿਲਾਂ ਮੇਰੇ ਨਾਲ ਪੈਸੇ ਦਾ ਹਿਸਾਬ ਕਿਤਾਬ ਕਰ ਲਓ।
ਅੱਛਾ।
ਅਸੀਂ ਦਵਾ ਦਵਾ ਜੋਗਿੰਦਰ ਸਿੰਘ ਛਾਬੜਾ ਨੂੰ ਲਿਆਂਦਾ, ਉਹਨਾਂ ਨੇ ਲਿਫਾਫੇ ਤਿਆਰ ਕੀਤੇ ਹੋਏ ਸੀ ਸਾਰਿਆਂ ਦੇ, ਉਹਨੂੰ ਲਿਫਾਫਾ ਫੜਾਇਆ ਜੀ ਅਤੇ ਉਹ ਕਹਿੰਦਾ ਡਰਾਈਵਰ ਨਾਲ ਵੀ ਮੇਰੇ ਨਾਲ ਗੱਲ ਕਰ ਲਓ।
ਅੱਛਾ।
ਡੇਢ ਸੌ ਰੁਪਈਆ ਤਾਂ ਸੀਗਾ Shiv ਦਾ ਐਜ਼ ਪੋਇਟ, ਲਿਫਾਫੇ 'ਚ ਪਾਇਆ, ਉਹਨੂੰ ਦੇਤਾ।
ਅੱਛਾ ਜੀ। ਕਿਹੜੇ ਸਾਲ ਦੀ ਗੱਲ ਜੀ?
ਇਹ ਗੱਲ ਜੀ ਪਤਾ ਨਹੀਂ, ਮੇਰਾ ਖਿਆਲ ਆ ਵੀ ਅਠਾਹਠ ਉਣਹੱਤਰ ਸੱਤਰ ਇਕਹੱਤਰ ਇੱਥੇ ਕੁ ਦੀ ਹੋਣੀ ਹੈ।
ਜੋ ਤੁਸੀਂ ਪੜ੍ਹਦੇ ਸੀ? ਅੱਛਾ ਜੀ।
ਅਤੇ ਡਰਾਈਵਰ ਨੂੰ ਪੁੱਛਿਆ, ਉਹ ਕਹਿੰਦਾ ਜੀ ਮੇਰੇ ਨਾਲ ਇਹ ਆ ਵੀ ਨੱਬੇ ਰੁਪਈਏ ਆਉਣ ਜਾਣ ਦੇ ਦੇਣੇ ਆ ਗੱਡੀ ਦੇ, ਅਤੇ ਕਹਿੰਦਾ ਸੀ ਪੰਜ ਰੁਪਈਏ ਰੋਟੀ ਦੇ ਦਵਾਊਂਗਾ, ਵੀ ਪਚਾਨਵੇਂ ਮੇਰੇ ਆ। ਉਹ ਪਚਾਨਵੇਂ ਰੁਪਏ ਵੀ ਉਹਨੂੰ ਦਿੱਤੇ। ਫਿਰ Shiv ਗੱਡੀ 'ਚੋਂ ਉਤਰਿਆ ਅਤੇ ਫਿਰ ਉਹ ਜਿਹੜਾ ਕਹਿੰਦੇ ਆ ਉਹਦੇ ਪਹਿਲਾਂ ਕਹਿੰਦਾ ਮੈਨੂੰ ਵਾਸ਼ਰੂਮ ਲੈ ਕੇ ਚੱਲੋ। ਅਸੀਂ ਬਾਹਰ ਖੜ੍ਹੇ ਰਹੇ, ਸਾਨੂੰ ਕਈ ਦਿਨ ਮਖੌਲ ਹੁੰਦੇ ਰਹੇ, ਇਹ ਨਹੀਂ ਆਪਣੇ ਨਾਲ ਗੱਲ ਕਰਦੇ, ਇਹ ਤਾਂ Shiv ਇਹ ਤਾਂ shiv kumar ਦੇ ਗਨਮੈਨ ਬਣੇ ਫਿਰਦੇ ਆ।
ਤੇ ਮੇਰਾ ਅੱਠ ਨੰਬਰ ਸੀਗਾ ਕਮਰਾ, ਉਹਦੇ 'ਚ ਇਹਨੇ ਆਏ ਵੀ ਕਿਹਾ ਤੁਸੀਂ ਪੇਂਡੂ ਮੁੰਡੇ ਹੋ, ਤੁਸੀਂ ਤਾਂ ਖੋਆ ਖੋਆ ਨਾ ਲਿਆਉਂਦੇ ਹੁੰਦੇ ਪਿੰਨੀਆਂ ਪੁੰਨੀਆਂ। ਅਸੀਂ ਕਿਹਾ ਜੀ ਹਾਂ ਲਿਆਉਂਦੇ ਹਾਂ।
ਅੱਛਾ ਜੀ।
ਫਿਰ ਇਹਨੇ ਦੋ ਤਿੰਨ ਮਿੰਟ ਮੇਰੇ ਕੋਲ ਕਮਰੇ 'ਚ ਬੈਠਾ, ਉਹ ਪਿੰਨੀਆਂ ਖਾਧੀਆਂ ਤੇ ਫਿਰ ਕਹਿੰਦਾ ਚਲੋ ਜੀ। ਤੇ ਸਟੇਜ 'ਤੇ ਫਿਰ ਉਹ ਜਿਹੜਾ ਕਹਿੰਦੇ ਹੁੰਦੇ ਆ ਵੀ ਵਾਕਈ ਜਿਹੜਾ ਇੱਕ ਫਿਕਰਾ ਕਹਿੰਦੇ ਹੁੰਦੇ ਨੇ ਮੇਲਾ ਲੁੱਟ ਕੇ ਲੈ ਗਿਆ। ਤੇ ਉਹ ਚੁੱਭਦਾ ਹੀ ਨਹੀਂ ਸੀ ਵੀ ਇਹਨੇ ਡੇਢ ਸੌ ਬੱਸ ਕਾਰ 'ਚ ਬੈਠੇ ਨੇ ਕਿਉਂ ਮੰਗਿਆ, ਤੋਬਾ ਸੀ।
ਉਦੋਂ ਤਾਂ ਡੇਢ ਸੌ ਵੀ ਬਹੁਤ ਕੀਮਤ ਚੰਗੀ ਹੋਏਗੀ ਨਾ ਜੀ ਇੱਕ ਰਾਈਟਰ ਦੀ ਜੀ।
ਉਹ ਗੱਲਾਂ 'ਚੋਂ ਗੱਲਾਂ ਨਿਕਲਦੀਆਂ ਆਉਂਦੀਆਂ, ਆਪਾਂ ਹੋਰ ਵੀ ਕਰਨੀਆਂ। ਫਿਰੋਜ਼ਪੁਰ ਹੋਰ ਤਰ੍ਹਾਂ ਕੀਤਾ Shiv batalvi ਨੇ।
ਅੱਛਾ ਜੀ।
ਬਲਵੀਰ ਮੋਮੀ ਇਹਦਾ ਮਿੱਤਰ ਸੀਗਾ, ਉੱਥੇ ਕਾਲਜ ਵਾਲਿਆਂ ਨੇ ਸੱਦਿਆ ਇੱਕ ਸਮਾਗਮ 'ਤੇ, ਇੱਥੋਂ ਬੱਸ 'ਤੇ ਗਿਆ, ਡੇਢ ਸੌ ਹੀ ਲੈਣਾ ਸੀਗਾ।
ਅੱਛਾ ਜੀ।
ਉਸੇ ਦੌਰਾਨ ਅਨਾਉਂਸਮੈਂਟ ਹੋ ਗਈ ਵੀ ਭਾਈ ਉਹ ਤਾਂ ਹੋ ਗਿਆ, ਸਾਹਿਤ ਅਕੈਡਮੀ ਦਾ ਅਵਾਰਡ ਮਿਲ ਗਿਆ ਉਹਨੂੰ। ਉੱਥੇ ਅੜ ਗਿਆ, ਉਹਨਾਂ ਨੂੰ ਕਾਲਜ ਵਾਲਿਆਂ ਨੂੰ ਕਹਿੰਦਾ ਵੀ ਮੈਂ ਤਾਂ ਹੁਣ ਹੋ ਗਿਆ ਸਾਹਿਤ ਅਕੈਡਮੀ ਦਾ ਵਿਜੇਤਾ, ਮੈਂ ਨਹੀਂ ਹੁਣ ਡੇਢ ਸੌ 'ਚ ਕਵਿਤਾ ਬੋਲਣੀ, ਮੈਂ ਤਿੰਨ ਸੌ ਲਊਂਗਾ, ਤੇ ਨਾਲੇ ਮੈਂ ਰਿਕਸ਼ੇ 'ਚ ਨਹੀਂ ਜਾਣਾ, ਹੁਣ ਟੈਕਸੀ ਲੈ ਕੇ ਆਓ।
ਅੱਛਾ।
ਮੋਮੀ ਕਹਿੰਦਾ ਮੈਂ ਮੈਨੂੰ ਕਹਿੰਦਾ ਯਾਰ ਇਹ ਸ਼ਰਤਾਂ ਮਨਵਾ, ਕਹਿੰਦਾ ਹੁਣ ਮੈਂ ਉੱਥੇ ਰਹਿ ਕੇ ਆਇਆ ਸੀ, ਮੈਂ ਕਿਹਾ ਵੀ ਮੈਂ ਮੇਰੇ ਲਈ ਕਹਿਣਾ ਮੁਸ਼ਕਲ, ਪਰ ਕਹਿੰਦਾ ਪਤਾ ਨਹੀਂ ਕੀ ਕੀਤਾ, ਉਹਦੇ ਪਤਾ ਲੱਗਿਆ ਵੀ ਪ੍ਰਿੰਸੀਪਲ ਇਹਨੂੰ ਆਪਦੀ ਕੋਠੀ ਲੈ ਗਿਆ, ਉੱਥੇ ਪਹਿਲਾਂ ਹੀ ਪੈਗ ਵੀ ਲਵਾ ਤੇ ਡੇਢ ਸੌ ਦੀ ਥਾਂ ਤਿੰਨ ਸੌ ਦੇ ਦਿੱਤਾ। ਫਿਰ ਉਹ ਆਪਦੀ ਕਾਰ ਦੇ ਵਿੱਚ ਹੀ ਪ੍ਰਿੰਸੀਪਲ ਹੀ ਇਹਨੂੰ ਲੈ ਕੇ ਗਿਆ। ਤੇ ਇਸ ਤਰ੍ਹਾਂ ਦਾ ਬੜਾ ਲਾਡਲਾ ਸ਼ਾਇਰ ਸੀ।
ਨਹੀਂ, ਔਰ ਮਾੜੀ ਗੱਲ ਵੀ ਨਹੀਂ ਹੈਗੀ ਨਾ ਵੀ ਜੇ ਤੁਸੀਂ ਆਪਣਾ ਡੇਢ ਸੌ ਜਾਂ ਤਿੰਨ ਸੌ ਰੁਪਈਆ ਮੰਗਦੇ ਹੋ, ਕੋਈ ਗੁਨਾਹ ਵੀ ਨਹੀਂ ਹੈਗਾ ਨਾ ਜੀ। ਮਤਲਬ ਮੁੱਲ ਤੇ ਪੈਣਾ ਹੀ ਚਾਹੀਦਾ ਹੈਗਾ ਨਾ ਜੀ। ਅੱਜ ਕੱਲ੍ਹ ਦੇਖੋ ਨਾ, ਕੁਮਾਰ ਵਿਸ਼ਵਾਸ ਵਰਗੇ ਕਹਿੰਦੇ ਦਸ ਤੋਂ ਪੰਦਰਾਂ ਜਾਂ ਵੀਹ ਲੱਖ ਰੁਪਈਆ ਵੀ ਲੈ ਲੈਂਦੇ ਹੈਗੇ ਨੇ, ਹਨਾ।
ਹਾਂਜੀ, ਤੋਬਾ ਤੋਬਾ।
ਤੇ ਇਸ ਕਰਕੇ ਉਹਨਾਂ ਉਹ ਭਲਿਆਂ ਵੇਲੇ ਦੇ ਵਿੱਚ ਡੇਢ ਸੌ।
ਦੇਖੋ ਉਦੋਂ ਪਬਲਿਸ਼ਰ ਪਬਲਿਸ਼ਰ ਚਾਹੇ ਲਾਹੌਰ ਬੁੱਕ ਸ਼ਾਪ ਜੀਵਨ ਸਿੰਘ, ਚਾਹੇ ਪਾਪਾ ਪ੍ਰੀਤਮ ਸਿੰਘ ਆਰਸੀ ਵਾਲਾ, ਉਹਨਾਂ ਤੋਂ ਕੋਈ ਇੱਕ ਦੋ ਹੋਰ ਭਾਵੇਂ ਉਦਾਹਰਨਾਂ ਹੋਣ ਵੀ ਜਿਹੜਾ ਵੀ ਅਗਲੀ ਕਿਤਾਬ ਤੁਹਾਨੂੰ ਦੇਊਂਗਾ ਮੈਨੂੰ ਐਡਵਾਂਸ ਦਿਓ ਜੀ, ਐਡਵਾਂਸ ਰਾਇਲਟੀ ਲੈ ਆਉਂਦਾ ਸੀ।
ਜੀ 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 ਮਤਲਬ ਉਹਨਾਂ ਨੇ ਆਪਣੀ ਕਲਾ ਦਾ ਸਹੀ ਇਸਤੇਮਾਲ ਕੀਤਾ ਨਾ, ਮੁੱਲ ਪਾਇਆ ਉਹਨਾਂ ਨੇ ਜੀ। ਚਲੋ ਬਹੁਤ ਵਧੀਆ ਗੱਲ ਹੈ ਕਿ ਤੁਸੀਂ Shiv ਦੇ ਨਾਲ ਮਹਿਫਲਾਂ ਦੇ ਵਿੱਚ ਅੰਗ ਸੰਗ ਰਹੇ ਹੋ ਨਾ ਜੀ, ਔਰ ਬੋਡੀਗਾਰਡ ਵੀ ਰਹੇ ਹੋ, ਜਿਵੇਂ ਕਾਲਜ ਵਾਲੇ ਮੁੰਡੇ ਛੇੜਦੇ ਰਹੇ ਹੈਗੇ ਨੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਸਰਜੀਤ ਬਿੰਦਰਖੀਆ ਸਾਹਿਬ ਦੀ ਵੇ ਭਗਤੀ ਤੋਂ ਸਾਰਿਆਂ ਨੂੰ ਬਹੁਤ ਝਟਕਾ, ਅੱਜ ਵੀ ਉਹਨਾਂ ਦੇ ਗਾਣੇ ਤੇ ਕੋਈ ਇੱਦਾਂ ਦਾ ਕੋਈ ਵਿਆਹ ਜਾਂ ਖੁਸ਼ੀ ਦਾ ਪ੍ਰੋਗਰਾਮ ਜਿੱਥੇ ਉਹਨਾਂ ਦੇ ਗਾਣੇ ਨਾਮ ਚੱਲਦੇ ਨੇ।
ਜੀ।
ਅੱਜ ਦੇ ਸਿੰਗਰਾਂ 'ਚ ਤੁਹਾਨੂੰ ਲੱਗਦਾ ਕਿ ਇਹ ਜਿਹੜਾ ਘਾਟਾ ਪਿਆ ਹੈਗਾ ਪੂਰਾ ਕਰ ਸਕਦਾ ਕੋਈ ਸਰਜੀਤ ਬਿੰਦਰਖੀਆ ਦੇ ਰੂਪ ਦੇ ਵਿੱਚ?
ਉਹ ਇਹ ਦੌਰ ਦੇ ਵਿੱਚ ਆ, ਕਿਉਂਕਿ ਉਦੋਂ ਵੀ ਜਦੋਂ ਬਿੰਦਰਖੀਏ ਦੀ ਪੂਰੀ ਚੜ੍ਹਤ ਸੀ, ਉਦੋਂ ਕਿ ਜੇ ਮਾਣਕ ਦੀ ਵੀ ਬਹੁਤ ਚੜ੍ਹਤ ਸੀ ਬੇਹੱਦ, ਦੀਦਾਰ ਸੰਧੂ ਦਾ ਆਪਦਾ ਰੰਗ ਸੀਗਾ, ਸਦੀਕ ਉਹਨਾਂ ਦਾ ਰੰਗ ਵੀ ਉਦੋਂ ਸੀਗਾ, ਵਿੱਚ ਹੀ ਫਿਰ ਗੁਰਦਾਸ ਮਾਨ ਆ ਗਿਆ, ਬਹੁਤ ਵੱਡੀ ਗੱਲ ਬਣ ਗਿਆ।
ਜੀ
ਇਹ ਮਤਲਬ ਇਹ ਇਹ ਦੌਰ ਆ, ਹਰੇਕ ਦੌਰ ਦੇ ਵਿੱਚ ਕੁਝ ਉੱਠਦੇ ਆ। ਉਦੋਂ ਸਿੰਗਰ ਨੂੰ ਦਸ ਪੰਦਰਾਂ ਵੀਹ ਵੀਹ ਸਾਲ ਮਿਲ ਜਾਂਦੇ ਸੀਗੇ, ਹੁਣ ਜਿਹੜਾ ਹੈਗਾ ਇੱਕ ਦੋ ਤਿੰਨ ਸਾਲ ਆ ਮਸਾਂ, ਜਿਹਦੀ ਛਾਲ ਵੱਜ ਗਈ ਵੱਜ ਗਈ, ਜੇ ਨਹੀਂ ਵੱਜੀ ਤਾਂ ਰਹਿ ਗਿਆ ਤਾਂ ਰਹਿ ਗਿਆ।
ਬਿਲਕੁਲ। ਨਹੀਂ
ਤੇ ਬਹੁਤ ਚੰਗੇ ਚੰਗੇ ਨਤੀਜੇ ਹੁਣ ਵੀ ਆ ਰਹੇ ਆ। ਆਹ ਦੇਖੋ ਤੁਸੀਂ ਕਰਨ ਔਜਲਾ, ਆਪਣਾ ਦਿਲਜੀਤ ਦੋਸਾਂਝ, ਗੁਰਦਾਸ ਮਾਨ ਫਿਰ ਤੋਂ ਬਹੁਤ ਲੋਕਾਂ ਨੂੰ ਪਸੰਦ ਆ।
ਇਹ ਤੇ ਐਵਰਗਰੀਨ ਹੋ ਗਏ ਨਾ ਜੀ।
ਹਾਂ, ਅਤੇ ਹੋਰ ਕਿੰਨੇ ਨਵੇਂ ਨਵੇਂ ਉੱਠ ਰਹੇ ਆ ਰਾਈਟਰ ਵੀ, ਸਿੰਗਰ, ਮਿਊਜ਼ਿਕ ਡਾਇਰੈਕਟਰ ਬੜੇ ਉੱਠ ਖੜ੍ਹੇ। ਅਤੇ ਮੈਂ ਤਾਂ ਇਹ ਪੋਜ਼ੀਟਿਵਲੀ ਦੇਖਦਾ ਹੁੰਦਾ ਬਈ ਗੱਲ ਅਗਾਂਹ ਨੂੰ ਜਾ ਰਹੀ, ਜਿਵੇਂ ਹਰ ਸਾਲ ਓਲੰਪਿਕ 'ਚ ਰਿਕਾਰਡ ਟੁੱਟ ਜਾਂਦੇ ਆ, ਹਰ ਸਾਲ ਟੁੱਟ ਜਾਂਦੇ ਆ।
ਜੀ ਜੀ।
ਹੁਣ ਉਦੋਂ ਤਾਂ ਸੈਂਕੜਿਆਂ ਅਤੇ ਹਜ਼ਾਰਾਂ 'ਚ ਗੱਲਾਂ ਸੀਗੀਆਂ ਪੇਮੈਂਟਾਂ ਦੀਆਂ, ਚਮਕੀਲੇ ਵੇਲੇ, ਬਿੰਦਰਖੀਏ ਵੇਲੇ। ਹੁਣ ਤਾਂ ਗੱਲਾਂ ਹੀ ਲੱਖਾਂ ਕਰੋੜਾਂ ਦੀਆਂ ਗੱਲਾਂ ਹੋਣ ਲੱਗ ਗਈਆਂ। ਮਤਲਬ ਉਹੀ ਬੰਦਾ ਹੈਰਾਨ ਜਿਹਾ ਹੋ ਜਾਂਦਾ ਵੀ ਅੱਛਾ।
ਹਾਂ, ਦੇਖੋ ਨਾ, ਜਦੋਂ ਤੁਸੀਂ ਫਿਲਮਾਂ ਦੇ ਵਿੱਚ ਵੀ ਡਾਇਰੈਕਟ ਤੌਰ 'ਤੇ, ਇਨਡਾਇਰੈਕਟ ਤੌਰ 'ਤੇ ਰਹੇ, ਉਦੋਂ ਫਿਲਮਾਂ ਕਿੰਨੇ ਕੀ ਲੱਖ 'ਚ ਬਣਦੀਆਂ। ਹੁਣ ਸਾਡੇ ਪੰਜਾਬੀ ਮੁੰਡੇ ਬਾਲੀਵੁੱਡ ਛਾਏ ਹੋਏ ਨੇ ਹਰ ਫਿਲਮ ਦੇ ਵਿੱਚ।
ਹਾਂ,
ਦਲਜੀਤ ਹੋਣਾ ਰਿਕਾਰਡ ਨਵੇਂ ਨਵੇਂ ਬਣਾ ਦਿੱਤੇ ਹੈਗੇ ਜੀ।
ਪੁੱਤ ਜੱਟਾਂ ਦੇ ਫਿਲਮ ਜਦੋਂ ਜਗਜੀਤ ਚੂ ਚੂੜਚੱਕ ਡਾਇਰੈਕਟਰ ਸੀ, ਬਲਦੇਵ ਖੋਸਾ ਹੀਰੋ ਸੀ, ਅਤੇ ਆ ਗੁੱਗੂ ਗਿੱਲ ਦਾ ਇੱਕ ਸੀਨ ਪਾਇਆ ਸੀ ਅਸੀਂ ਮਾੜਾ ਜਿਹਾ ਉਹਦੇ 'ਚ, ਕੁੱਤੇ ਲੜਾਉਣ ਵਾਲਾ, ਨਵਾਂ ਨਵਾਂ ਸੀ ਇਹ ਅਜੇ, ਇਹਦੇ ਭਰਾਵਾਂ ਪ੍ਰੋਡਿਊਸਰਾਂ ਸ਼ਾਮਲ।
ਜੀ ਜੀ
ਮਤਲਬ ਇਹ ਫਿਲਮ ਟੋਟਲ ਫਿਲਮ ਸਾਢੇ ਤਿੰਨ ਲੱਖ 'ਚ ਬਣੀ ਸੀ।
ਜੀ। ਹੁਣ ਤੇ ਆਪਣੇ
ਹੁਣ ਤਾਂ ਚੰ ਇੱਕ ਗੀਤ ਦੀ ਚੰਗੀ ਵੀਡੀਓ ਜਿਹੜੀ ਆ ਉਹੀ ਕਹਿੰਦੇ ਦਸ ਦਸ ਪੰਦਰਾਂ ਵੀਹ ਵੀਹ ਲੱਖ ਦੀ ਬਣਨ ਲੱਗ।
ਮੈਂ ਪਿੱਛੇ ਕਿਉਂਕਿ ਹੁਣ ਸਾਰੇ ਕਲਾਕਾਰਾਂ ਦੀ ਇੰਟਰਵਿਊ ਕਿਤੇ ਗੱਲ ਸੁਣਨ ਨੂੰ ਮਿਲੀ, ਕੰਨਾਂ ਦੇ ਵਿੱਚ ਪੈ ਗਈ। ਹੁਣ ਤੇ ਕਈ ਸਿੰਗਰ ਆਪਣੇ ਗੀਤਕਾਰ ਨੇ, ਉਹ ਕਹਿੰਦੇ ਪਹਿਲਾਂ ਪੰਜ ਲੱਖ ਰੁਪਈਆ ਜੇਬ 'ਚ ਪਾਓ, ਫਿਰ ਗੀਤ ਤੁਹਾਨੂੰ ਦੇਵਾਂਗੇ ਜੀ। ਹੈ ਨਾ
ਆਹ, ਬੜੀ ਹੈਰਾਨੀ ਦੀ ਗੱਲ ਆ। ਮੈਨੂੰ ਤਾਂ ਜ਼ਿੰਦਗੀ 'ਚ ਵੱਧ ਤੋਂ ਵੱਧ ਜੇ ਮਿਲੇ ਆ, ਵੱਧ ਤੋਂ ਵੱਧ ਜਿਹੜੇ ਆ, ਉਹ ਵੀ ਹੰਸਰਾਜ ਨੇ ਦਿੱਤੇ ਸੀ।
ਜੀ।
ਮੈਨੂੰ ਵੀਹ ਹਜ਼ਾਰ ਮਿਲਿਆ ਇੱਕ ਗੀਤ ਦਾ।
ਹੂੰ
ਅਤੇ ਇੱਕ ਹੋਰ ਦੇਖੋ ਵੀ ਯਾਰ ਬੋਲਦਾ ਇਹ ਗੀਤ ਜਿਹੜਾ ਬਾਈ ਤੇਈ ਸਾਲ ਤੋਂ ਐਵਰਗਰੀਨ ਬਣਿਆ ਫਿਰਦਾ, ਇਹਦੀ ਸੁਹਾਣੇ ਜਿਹੜੀ ਅਸੀਂ ਸ਼ੂਟਿੰਗ ਕੀਤੀ ਆ, ਇਹ ਟੋਟਲ ਬੱਤੀ ਹਜ਼ਾਰ ਦੇ ਵਿੱਚ ਵੀਡੀਓ ਸੀ।
ਜੀ ਜੀ। ਬਿਲਕੁਲ ਜੀ, ਬਿਲਕੁਲ ਜੀ ਜੀ।
ਬੱਤੀ ਹਜ਼ਾਰ ਦੀ ਵੀਡੀਓ, ਇਹਦੇ ਵਿੱਚ ਵੀ ਬੱਤੀ ਹਜ਼ਾਰ 'ਚ ਇੱਕ ਇਹ ਨਾਲ ਇਹ ਇਹ ਮੁਕੰਮਲ ਹੋ ਗਿਆ। ਮੁੰਡੇ ਕਹਿੰਦੇ ਜੀ ਸ਼ਿਫਟ ਪੈ ਰਹੀ ਆ, ਲਾਈਟਾਂ ਲੱਗੀਆਂ ਹੋਈਆਂ, ਜੇ ਹੋਰ ਕੁਛ ਨਿਬੇੜਨਾ ਤਾਂ ਅਸੀਂ ਉਹ 'ਚ ਸਾਨੂੰ ਟੇਢੀ ਟੇਢੀ ਤੱਕਦੀ ਤੂੰ ਵੀ ਉਹਦੇ 'ਚ ਹੀ ਕਰ ਲਿਆ ਬੱਤੀ ਹਜ਼ਾਰ 'ਚ।
ਬੱਤੀ ਹਜ਼ਾਰ 'ਚ ਦੋ ਕਰ ਲਿਆ
ਆਹ ਇੱਧਰ ਮੰਜੇ ਡਾਹੇ, ਇੱਧਰ ਮੰਜੇ, ਦੋ ਕੁਰਸੀਆਂ ਜੀਆਂ।
ਜੀ ਜੀ।
ਸਟੋਰੀ ਲਾਈਨ ਕੀ ਹੈ, ਬਿੰਦਰ ਕੀ ਹੈ, ਉਹ ਤੋਂ ਪੱਗ ਜੀ ਬੰਨ੍ਹਦਾ ਥੱਲੇ ਆ ਕੇ ਚਲੋ ਇੱਕ ਦੂਜੇ ਅਤੇ ਇਸ ਤਰ੍ਹਾਂ ਸਮਾਂ।
ਇਹ ਦੇਖ ਲਓ ਸਮਾਂ ਸੀ ਨਾ ਜੀ। ਅੱਛਾ, ਤੁਸੀਂ ਦੀਦਾਰ ਸੰਧੂ ਸਾਹਿਬ ਦਾ ਨਾਮ ਲਿਆ, ਕਹਿੰਦੇ ਦੀਦਾਰ ਸੰਧੂ ਸਾਹਿਬ ਗਾਇਕ, ਸ਼ਮਸ਼ੇਰ ਸਿੰਘ ਸੰਧੂ ਸਾਹਿਬ ਟੀਚਰ, ਕਹਾਣੀਕਾਰ, ਪੱਤਰਕਾਰ, ਗੀਤਕਾਰ, ਫਿਰ ਪਾਸ਼ ਉਹ ਵੀ ਸੰਧੂ, ਤਿੰਨੇ ਦੋਸਤ, ਉਹ ਕ੍ਰਾਂਤੀਕਾਰੀ ਰਾਈਟਰ।
ਹੂੰ ਹਾਂਜੀ ਹਾਂਜੀ ਹਾਂਜੀ।
ਇਹ ਦੋਸਤੀ ਕਿਵੇਂ ਬਣੀ ਹੈਗੀ ਤਿੰਨਾਂ ਦੇ ਵਿਚਕਾਰ ਜੀ?
ਦੀਦਾਰ ਸੰਧੂ ਨਾਲ ਤਾਂ ਇਸ ਤਰ੍ਹਾਂ ਹੋਈ ਕਿ ਉੱਥੇ ਮੁੱਲਾਂਪੁਰ ਦਾਖਾ ਸਾਹਿਤ ਸਭਾ ਦੀਆਂ ਮੀਟਿੰਗਾਂ ਹੁੰਦੀਆਂ ਸੀ।
ਜੀ
ਅਸੀਂ ਲੁਧਿਆਣਾ ਨੇੜੇ ਸੀ, ਅਸੀਂ ਉੱਥੇ ਚਲੇ ਜਾਂਦੇ ਹੁੰਦੇ ਸੀ ਅਕਸਰ, ਅਤੇ ਉੱਥੇ ਸਾਡੀ ਮੁਲਾਕਾਤ ਹੋਈ।
ਜੀ ਜੀ
ਉਸ ਤੋਂ ਬਾਅਦ ਦਫ਼ਤਰ ਮਿਲਦੇ, ਲੁਧਿਆਣੇ ਦਾ ਦਫ਼ਤਰ ਸੀ, ਹਰ ਆਉਣ ਜਾਣ ਸੀ, ਕਿਉਂਕਿ ਮੇਰਾ ਗੀਤ ਸੰਗੀਤ ਵਾਲੇ ਪਾਸੇ ਨੂੰ ਝੁਕਾਅ ਜਿਹਾ ਤਾਂ ਸੀਗਾ, ਭਾਵੇਂ ਮੈਂ ਉਦੋਂ ਗੀਤ ਨਹੀਂ ਸੀ ਲਿਖਦਾ ਅਤੇ ਗਾਇਕਾਂ ਬਾਰੇ ਲੇਖ ਵੀ ਬਾਅਦ 'ਚ ਲਿਖਣ ਲੱਗਿਆ, ਅਤੇ ਉਦੋਂ ਪਿਆਰ ਪੈ ਗਿਆ, ਸਾਡੀ ਦੋਸਤੀ ਪੈ ਗਈ।
ਜੀ।
ਖਾਲਸਾ ਕਾਲਜ ਲੁਧਿਆਣੇ ਜਿਹੜਾ ਡਾਕਟਰ ਐਸ ਪੀ ਸਿੰਘ ਦੀ ਨਿਗਰਾਨੀ 'ਚ ਗੁਰਭਜਨ ਗਿੱਲ, ਮੈਂ, ਪ੍ਰੇਮ ਬਰਵਾਲਾ, ਹਰਪਾਲ ਕਨੇਚੀ ਵੀ ਸਾਡੀ ਇੱਕ ਟੀਮ, ਲਖਵੀਰ ਮੰਗਟ ਹੋਣੀ ਅਸੀਂ ਹਰ ਪੰਦਰਾਂ ਦਿਨਾਂ ਬਾਅਦ ਇੱਕ ਸਾਹਿਤਕ ਸਮਾਗਮ ਕਰਾਉਂਦੇ ਹੁੰਦੇ ਸੀ।
ਜੀ,
ਕਦੇ ਸੰਤ ਸਿੰਘ ਸੇਖੋਂ ਸੱਦ ਲਿਆ, ਉੱਧਰੋਂ ਮੋਹਨ ਕਾਹਲੋਂ ਸੱਦ ਲਿਆ, ਉੱਧਰੋਂ ਪ੍ਰੇਮ ਪ੍ਰਕਾਸ਼ ਸੱਦ ਲਿਆ, ਉੱਧਰੋਂ ਦਲੀਪ ਕੌਰ ਟਿਵਾਣਾ ਸੱਦ ਲਈ ਤਾਂ ਉਹਦੇ ਵਿੱਚ ਫਿਰ ਦੋ ਤਿੰਨ ਮਹੀਨੇ ਬਾਅਦ ਵੱਡਾ ਕਵੀ ਦਰਬਾਰ ਕਰਾ ਦਿੰਦੇ ਸੀਗੇ ਉਹ ਕਵੀ ਦਰਬਾਰ 'ਚ ਪਾਸ਼ ਨੂੰ ਵੀ ਸੱਦਦੇ ਰਹੇ।
ਜੀ। ਜੀ।
ਤਾਂ ਉਹ ਅਸੀਂ ਇੱਕ ਸੰਕਲਪ ਰਸਾਲਾ ਕੱਢਦੇ ਹੁੰਦੇ ਸੀਗੇ ਉਦੋਂ ਉਹ ਆਮ ਤੌਰ 'ਤੇ ਉਹਦਾ ਪ੍ਰਭਾਵ ਇਹ ਸੀ ਵੀ ਉਹ ਐਂਟੀ ਐਸਟੈਬਲਿਸ਼ਮੈਂਟ ਆ, ਉਹਦੇ 'ਚ ਆਮ ਕਵਿਤਾਵਾਂ ਕਹਾਣੀਆਂ ਨਹੀਂ ਛਪਦੀਆਂ।
ਜੀ।
ਅਤੇ ਉਹ ਪਾਸ਼ ਕਹਿਣ ਲੱਗਿਆ ਵੀ ਉਹ ਤੁਹਾਡਾ ਰਸਾਲਾ ਮੈਨੂੰ ਬਹੁਤ ਚੰਗਾ ਅਤੇ ਮੈਨੂੰ ਹਰ ਵਾਰ ਰਸਾਲਾ ਭੇਜਿਆ ਕਰੋ ਅਤੇ ਅਸੀਂ ਕਹਿ ਤਾ ਵੀ ਤੂੰ ਵੀ ਰਸਾਲੇ 'ਚ ਕੁਛ ਦੇ।
ਜੀ।
ਉਹ ਕਹਿੰਦਾ ਗੱਲ ਹੀ ਕੋਈ ਨਹੀਂ। ਉਹਨੇ ਅਗਲੀ ਵਾਰੀ ਫਿਰ ਮਤਲਬ ਉਹ ਕਵਿਤਾਵਾਂ ਦੇਣ ਲੱਗ ਗਿਆ।